ਅੰਮ੍ਰਿਤਸਰ थाना ਹਿਟਾਡੇ ਦੇ ਇਲਾਕੇ ਪਿੰਡ ਕਾਲੇ ਤੋਂ ਸਾਹਮਣੇ ਆਇਆ ਹੈ ਮਾਮਲਾ ਜਿੱਥੇ ਪ੍ਰੇਮ ਵਿਆਹ ਤੋਂ ਬਾਅਦ ਦੋ ਧਿਰਾਂ ਹੋਈਆਂ ਆਮੋ ਸਾਹਮਣੇ ਅਤੇ ਇਲਾਕੇ ਵਿੱਚ ਜੰਮ ਕੇ ਚੱਲੇ ਇੱਟੇ ਰੋੜੇ ਮਾਮਲਾ ਥਾਣੇ ਪਹੁੰਚਿਆ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਪੀੜਤ ਸਾਹਬ ਸਿੰਘ ਅਤੇ ਉਸਦੀ ਪਤਨੀ ਨੇ ਕਿਹਾ ਕਿ ਉਹ ਪਿੰਡ ਕਾਲੇ ਦੇ ਰਹਿਣ ਵਾਲੇ ਹਨ ਅਤੇ ਕੁਝ ਸਮਾਂ ਪਹਿਲੇ ਸਾਡਾ ਪ੍ਰੇਮ ਵਿਆਹ ਹੋਇਆ ਸੀ ਜਿਸ ਕਰਕੇ ਲੜਕੀ ਦੇ ਭਰਾ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸਾਡੇ ਘਰ ਦੇ ਇੱਟਿਆਂ ਰੋਲਿਆਂ ਦੇ ਨਾਲ ਹਮਲਾ ਕੀਤਾ ਅੱਜ ਮੈਂ ਆਪਣੇ ਭਰਾ ਨਾਲ ਕੰਮ ਤੇ ਜਾ ਰਿਹਾ ਸੀ ਤਾਂ ਲੜਕੀ ਦੇ ਭਰਾ ਅਤੇ ਉਸਦੇ ਸਾਥੀਆਂ ਵੱਲੋਂ ਸਾਨੂੰ ਗਲੀ 'ਚ ਖਿਲਾਰ ਕੇ ਗਾਲਾਂ ਕੱਢੀਆਂ ਗਈਆਂ ਜਿਸ ਤੋਂ ਬਾਅਦ ਅਸੀਂ ਆਪਣੇ ਘਰ ਪਹੁੰਚੇ ਤਾਂ ਮੇਰੀ ਪਤਨੀ ਦੇ ਪਰਿਵਾਰ ਅਤੇ ਉਸਦੇ ਭਰਾ ਤੇ ਉਸਦੇ ਸਾਥੀਆਂ ਵੱਲੋਂ ਜੰਮ ਕੇ ਸਾਡੇ ਘਰ ਤੇ ਇੱਟੇ ਰੋਲਿਆਂ ਨਾਲ ਚਲਾ ਕੇ ਸਾਨੂੰ ਜ਼ਖਮੀ ਕੀਤਾ ਜਿਸ ਬੰਦੀ ਅਸੀਂ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਚੁੱਕੇ ਹਾਂ ਪਰ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਇਸ ਸਬੰਧੀ ਜਦ ਥਾਣਾ ਛਾੜਾ ਦੇ ਐਸਐਚਓ ਵਿਨੋਦ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਸ਼ਿਕਾਇਤ ਮਿਲੀ ਹੈ ਜਲਦੀ ਹੀ ਦੋਵੇਂ ਧਿਰਾਂ ਨੂੰ ਥਾਣੇ ਬੁਲਾ ਕੇ ਬੰਦੀ ਕਾਰਵਾਈ ਕੀਤੀ ਜਾਵੇਗੀ ਅਸੀਂ ਸਾਈਬ ਸਿੰਘ ਮੇਰਾ ਨਾਮ ਆ ਜੀ ਕਿਹੜਾ ਪਿੰਡ ਹੈ ਪਿੰਡ ਕਾਲੇ ਭਾਈ ਜਤਾ ਸਿੰਘ ਨਗਰ ਮੁਹੱਲਾ ਮੱਖੀ ਵਾਲੇ ਕੀ ਗੱਲ ਹੈ ਜੀ ਤੁਹਾਡੇ ਘਰ ਗੱਲ ਸਰ ਕੁਝ ਨਹੀਂ ਹੋਈ ਜੀ ਅਸੀਂ ਦੋਵੇਂ ਭਰਾ ਜਾ ਰਹੇ ਹਾਂ ਛਾੜੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨਿਕਲ ਹੀ ਜਿਹੜਾ ਇਹ ਵਿਸ਼ਾਧ ਸਿੰਘ ਛਾਲੀ ਇਹ ਕੰਮ ਕਰਾਉਂਦਿਆ ਸੀਗਾ ਆਪਣਾ ਮਕੈਨਿਕਲ ਦੀ ਦੁਕਾਨ ਆ ਉੱਥੇ ਕੰਮ ਕਰਦਾ ਕਿਸੇ ਕੋਲ ਤੇ ਇਹਦਾ ਧਿਆਨ ਬੈ ਗਿਆ ਸਾਡੇ ਵਾਲ ਜੀ ਵੀ ਆਉਂਦੇ ਆ ਇਹ ਜਿੰਨਾ ਚਿਰ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚ ਨਹੀਂ ਗਏ ਰਹਾ ਧਿਆਨ ਸਾਡੇ ਵਾਲ ਹੀ ਰਿਹਾ ਉਧਰ ਵੇਂਦਾ ਹੀ ਰਿਹਾ ਵੇਂਦਾ ਰਿਹਾ ਫਿਰ ਇਹਨੇ ਗੱਲ ਕੱਢੀ ਕਹਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਫਿਰ ਅਸੀਂ ਮੁੜ ਕੇ ਆਏ ਆ ਮੇਰਾ ਛੋਟਾ ਭਰਾ ਵੇਖ ਲਿਆ ਉਹਨੇ ਕਿੰਨੂੰ ਗੱਲ ਕਰਦੇ ਨੂੰ ਆਏ ਆ ਤੇ ਭਾਜੀ ਉੱਥੇ ਗੱਲਬਾਤ ਹੋਈ ਆ ਜੋ ਵੀ ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗੱਲ ਕੱਢੀ ਗਾਲ ਕਿਉਂ ਕੱਢੀ ਆ ਤੇ ਉਹ ਦੁਕਾਨ ਵਾਲੇ ਵੀ ਉੱਠ ਕੇ ਆ ਗਏ ਕਹਿੰਦੇ ਭਾਜੀ ਕੋਈ ਗੱਲ ਨਹੀਂ ਨੂੰ ਸਮਝਾਉਣੇ ਬੱਜਾ ਕੋਈ ਗੱਲ ਨਹੀਂ ਸਮਝਾ ਦਿੰਨੇ ਆ ਜੋ ਅਸੀਂ ਜੋ ਅਸੀਂ ਕਿਉਂਕਿ ਇਹ ਹੱਥ 'ਚ ਰਾੜ ਸੀਗੀ ਮਰਾੜ ਮਾਰ ਲੱਗਾ ਸੀ ਪਰ ਚਲੋ ਲਾਗੋ ਬਚਾਅ ਹੋ ਗਿਆ ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ ਨੇ ਬਸ ਕੋਈ ਗੱਲ ਨਹੀਂ ਯਰੋ ਸਿਲੋ ਲੋਕਾਂ ਨੇ ਛਡਾਇਆ ਉਹ ਦੁਕਾਨ ਵਾਲੇ ਨੇ ਛਡਾਇਆ ਛੁਡਾਇਆ ਆਪਾਂ ਚੱਲ ਗਏ ਆਪਾਂ ਗਏ ਕੋਈ ਗੱਲ ਨਹੀਂ ਬਾਅਦ ਵਿੱਚ ਕੁਛ 4-5 ਦਾ ਟਾਈਮ ਸੀਗਾ ਇਹ ਆਪਣੀ ਮੰਮੀ ਨੂੰ ਲੈ ਗਿਆ ਨਾਲ ਆਪਣੇ ਭਰਾ ਨੂੰ ਲੈ ਗਿਆ ਦੋਨੋਂ ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ ਪਾਜੀ ਇਹਨਾਂ ਨੇ ਮੁੜ ਕੇ ਸਾਡੇ ਤੇ ਹਮਲਾ ਬੋਲਤਾ ਕੋਈ ਗੱਲ ਨਹੀਂ ਕੀਤੀ ਕੋਈ ਇਹਨਾਂ ਨੇ ਕੋਈ ਬਾਤ ਨਹੀਂ ਕੀਤੀ ਸਾਡੇ ਅੰਦਰ ਆਏ ਆ ਇਹ ਆਉਂਦੇ ਨੇ ਡੇਵੇ ਚ ਗਾਲ ਗਾਲੀ ਗਲੋਚ ਕਰਨ ਡੇਵੇ ਆ ਪਿਛੇ ਜਿਹੜੇ ਮੁੰਡੇ ਸੀਗੇ ਉਹਨਾਂ ਨੇ ਮੁੜ ਕੇ ਵਾਟੇ ਮਾਰਨੇ ਸ਼ੁਰੂ ਕਰਦੇ ਜੀ ਬਸ ਅਸੀਂ ਫਿਰ ਧੱਗੇ ਧੋਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੂੰ ਤੇ ਮੁੜ ਕੇ ਫਿਰ ਆਹੀਂ ਵੀ ਚਲੋ ਆਪਣਾ ਬਚਾਅ ਕਰਨਾ ਹੈਗਾ ਕੀਤਾ ਜੀ ਮੁੜ ਕੇ ਚੋ ਵੀ ਆ ਪਰ ਸੱਡਾ ਸੱਡਾ ਸਾਡੇ ਮੇਰੀ ਸਿਸਟਰ ਦੇ ਵੀ ਸੱਟ ਲੱਗੀ ਆ ਇੱਕ ਇੱਕ ਦੇ ਲੱਕੇ ਚ ਸੱਟ ਲੱਗੀ ਆ ਇੱਕ ਦੇ ਗਿੱਟੇ ਦੇ ਵੱਜੀ ਆ ਮੇਰੇ ਪੈਰ ਤੇ ਸੱਟ ਲੱਗੀ ਆ ਮੇਰੇ ਬ੍ਰਦਰ ਦੇ ਕੰਨ ਤੇ ਮਾਰੀ ਆ ਜੀ ਮੇਰੇ ਤਾਏ ਦੇ ਮੁੰਡੇ ਦੇ ਸਿਰ 'ਚ ਸੱਟ ਲੱਗੀ ਹੈ ਵੱਟਾ ਝਗੜੇ ਦਾ ਕਾਰਨ ਸਰ ਕੁਝ ਵੀ ਨਹੀਂ ਹੈ ਸਾਡਾ ਕੋਈ ਝਗੜਾ ਹੀ ਨਹੀਂ ਹੈਗਾ ਇਹਨਾਂ ਨਾਲ ਰੰਜਿਸ਼ ਬਸ ਇਹੋ ਹੀ ਰੱਖਦੇ ਆ ਕਿ ਇਹ ਉਹਨਾਂ ਦੇ ਜਿੰਨਾ ਮੇਰੀ ਵਾਈਫ ਦੇ ਭਰਾਵਾਂ ਦੇ ਨਾਲ ਰਹਿੰਦੇ ਆ ਔਰ ਰਹਿੰਦੇ ਆ ਤੇ ਬਸ ਉਸੇ ਰੰਜਿਸ਼ ਨਾਲ ਮੇਰੀ ਕੋਟ ਮੈਰਿਜ ਹੋਈ ਆ ਜੀ ਬਸ ਇਹੀ ਚੱਕਰ ਹੈ ਹੋਰ ਕੋਈ ਗੱਲ ਨਹੀਂ ਆ ਤੇ ਨਾ ਕੋਈ adda ਕੋਈ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ ਨਾ ਕੋਈ ਝਗੜਾ ਹੈ ਬਸ ਇਹ ਉਹਨਾਂ ਦੇ ਨਾਲ ਅਸੀਂ ਮੰਗ ਕਰਦੇ ਆ ਜੀ ਕਿ ਜੋ ਸਾਡੀ ਪਹਿਲਾਂ ਵੀ ਮੇਰਾ ਝਗੜਾ ਹੋਇਆ ਹੈਗਾ ਮੇਰਾ ਸਾਰੇ ਪਰਿਵਾਰ ਨਾਲ ਇਹ ਪੁਲਿਸ ਨੇ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਕਿਉਂਕਿ ਬਸ ਸੀਬੀ ਸਾਹਿਬ ਦੇ ਗਏ ਹਾਂ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਹਾਲੇ ਤੱਕ ਤੇ ਆਇਆ ਹੁਣ ਵੀ ਕੋਈ ਪੁਲਿਸ ਨਹੀਂ ਆਈ ਕੋਈ ਕਿਸੇ ਗੱਲ ਨਹੀਂ ਪਰੀ ਆਪਾਂ ਦਰਖਾਸਤ ਉੱਥੇ ਦੇ ਕੇ ਆਏ ਹਾਂ ਹਾਲੇ ਤੱਕ ਕੋਈ ਕਿਸੇ ਕਾਲ ਨਹੀਂ ਕੋਈ ਫੋਨ ਨਹੀਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿ ਕਿਸੇ ਨੇ ਪੁੱਛਿਆ ਵੀ ਜਾਣ ਕੇ ਵੀ ਕੀ ਹੋਇਆ ਕਿਹੜੀ ਗੱਲਾਂ ਹੋਇਆ ਕਿੱਦਾਂ ਹੋਇਆ ਤੁਹਾਨੂੰ ਕੀ ਲੱਗਦਾ ਤੁਹਾਡੇ ਕੋਲ ਖਤਰਾ ਸੀ ਖਤਰਾ ਬਹੁਤ ਹੈ ਜੀ ਸਾਨੂੰ ਮਲਕੀ ਸਾਨੂੰ ਧਮਕੀਆਂ ਸ਼ਰਿਆਨ ਦੇ ਕੇ ਗਏ ਆ ਇੱਥੇ ਆ ਉਹਨਾਂ ਦੀ ਮਾਂ ਵੀ ਕਹੇ ਗਈ ਆ ਤੁਸੀਂ ਰਾਤ ਬਰਾਤੇ ਨਿਕਲਦੇ ਜੇ ਕੋਈ ਸਾਡੇ ਮੁੰਡਿਆਂ ਉਹਨਾਂ ਦੇ ਮੁੰ ਕੋਈ ਗੱਲ ਨਹੀਂ ਤੁਹਾਨੂੰ ਬਾਹਰ ਹੀ ਵੇਖਾਂਗੇ ਕੋਈ ਗੱਲ ਨਹੀਂ ਇਹ ਤੇ ਹੁਣ ਜਾਂਹੀਂ ਵਜਾਂਗੇ ਜਾਂ ਤੁਸੀਂ ਵਜੋਗੇ ਕੀ ਮੰਗਣਾ ਨਹੀਂ ਮੰਗ ਸਾਡੀ ਇਹੋ ਜੀ ਸਾਡੀ ਸੁਣਵਾਈ ਹੋਵੇ ਇਹਨਾਂ ਬੰਦਿਆਂ ਦੇ ਪਰਚੇ ਕੀਤੇ ਜਾਣ ਜਿਹੜੀਆਂ ਸਾਨੂੰ ਸੱਟਾਂ ਲਾਈਆਂ ਸਾਡੇ ਘਰ ਆਣ ਕੇ ਗਲ ਬਏ ਆ ਅੱਜ ਤੁਸੀਂ ਵੇਖ ਹੀ ਲੈ ਸਾਡੇ ਵੱਡੇ ਕਿ ਤਰ੍ਹਾਂ ਖੇਡ ਰਹੇ ਆ ਜੀ ਘਰ ਵਿੱਚ ਵੀ ਖੇਡ ਰਹੇ ਆ ਤੇ ਬਾਹਰ ਵੀ ਖੇਡ ਰਹੇ ਆ ਇਹ ਚੱਕਰ ਜੇ ਬਾਕੀ ਅਸੀਂ ਚਾਹਨੇ ਪੁਲਿਸ ਕੋ ਇਹੋ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਜੀ ਮੈਨੂੰ ਖਤਰਾ ਹੈ ਮੇਰੇ ਪਰਿਵਾਰ ਨੂੰ ਖਤਰਾ ਸਾਰਿਆਂ ਨੂੰ ਪੂਜਾ ਰਾਣੀ ਕਿਹਦੇ ਪੈੜੇ ਪਿੰਡ ਕਾਲੇ ਮੱਖੀ ਮਹਲਾ ਪਾਈ ਜਤਾ ਸਿੰਘ ਨਗਰ ਅੱਜ ਕੀ ਹੋਇਆ ਜੀ ਸਾਡੇ ਅੱਜ ਇਥੇ ਦੋਵੇਂ ਭਰਾ ਆ ਰਹੇ ਸੀ ਬਾਜ਼ਾਰ ਤੇ ਉਥੇ ਛਾਲੀ ਮੁੰਡਾ ਜਿਹੜਾ ਉਹਦੀ ਦੁਕਾਨ ਹੈ ਮਕੈਨਿਕ ਦੀ ਉਹ ਦੇਖਦਾ ਪਿਆ ਸੀ ਇੰਨਾਂ ਵੱਲ ਤੇ ਉਹਨਾਂ ਨੇ ਬਾਅਦ ਵਿੱਚ ਗਾਲ ਕੱਢਦੀ ਇਹਨਾਂ ਨੂੰ ਤੇ ਬਾਅਦ ਵਿੱਚ ਉਹਨੇ ਰਾਟ ਵੀ ਕੱਢੀ ਇਹਨਾਂ ਦੇ ਮਾਰਨ ਲੱਗਾ ਉੱਥੇ ਲਾਗੇ ਦੁਕਾਨ ਵਾਲੇ ਸੀ ਉਹਨਾਂ ਨੇ ਥੋੜਾ ਬਚਾਪਚੂ ਕਰਤਾ ਇਹਨਾਂ ਦਾ ਬਾਅਦ ਵਿੱਚ ਇਹ ਘਰੇ ਆ ਗਏ ਦੋਵੇਂ ਭਰਾ ਤੇ ਉਹਨਾਂ ਦੀ ਮੰਮੀ ਨੂੰ ਲੈ ਆਏ ਆਪਣੀ ਨੂੰ ਮੰਮੀ ਨੂੰ ਲੈ ਕੇ ਆਏ ਐਟਾ ਰੋੜੇ ਚਲਾ ਕੇ ਗਏ ਆ ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ ਸਾਡੇ ਪਾਪਾ ਨੂੰ ਕਹਿੰਦੇ ਬਾਹਰ ਉਹਨਾਂ ਨਾਲ ਗੱਲ ਕਰਦੇ ਪਏ ਸੀ ਕਹਿੰਦੇ ਕਿ ਸਾਡੇ ਮੁੰਡੇ ਬਾਹਰ ਕੱਢੋ ਦੋ ਮੇਰੇ ਆ ਤੇ ਦੋ ઠાਡੇ ਆ ਤੇ ਵੇਖ ਲੈਨੇ ਫਿਰ ਆਜੋ ਬਾਹਰ ਕੀ ਬੰਦਾ ਵਾ ਤੇ ਬਾਅਦ ਵਿੱਚ ਇੱਟਾ ਰੋੜੇ ਚਲਾ ਚਲੂ ਕੇ ਗਏ ਆ ਸਾਡੇ ਘਰ ਵੀ ਆ ਗਏ ਆ ਗੱਡੀ ਤੱਕ ਮਾਰਨ ਪਏ ਹਨੂ ਤੇ ਬਾਹਰ ਬਾਹਰੀ ਇਹਨਾਂ ਨੇ ਬਹੁਤ ਜਿਆਦਾ ਹਮਲਾ ਕੀਤਾ ਸਾਡੀ ਵਿਹਲੀ ਚ ਪਈਆਂ ਇੱਟਾਂ ਉਹੀ ਸਾਡੇ ਤੇ ਕਾਰ ਦੇ ਉੱਪਰ ਚਲਾਈਆਂ ਇਹਨਾਂ ਨੇ ਹਾਂਜੀ ਜ਼ਖਮੀ ਹੋਏ ਆ ਸਹਿਬ ਸਿੰਘ ਦੇ ਵੀ ਲੱਗੀ ਆ ਲੱਤ ਦੇ ਉੱਪਰ ਇੱਕ ਗਿੱਟੇ ਦੇ ਉੱਪਰ ਤੇ ਗੌਰਪ੍ਰੀਤ ਸਿੰਘ ਪਿੰਕਾਵਾ ਮੇਰਾ ਦੇਰ ਉਹਦੇ ਕੰਨ ਦੇ ਉੱਪਰ ਇਹਨਾਂ ਨੇ ਸੱਟ ਲਾਈ ਆ ਤੇ ਮੇਰੇ ਨਾਨਾ ਦੋ ਇੱਕ ਦੇ ਲੱਕ ਦੇ ਵਿੱਚ ਲਾਈ ਆ ਇੱਕ ਦੇ ਗਿੱਟੇ ਦੇ ਉੱਪਰ ਲੱਗੀ ਆ ਤੇ ਉਂਗਲ ਦਾ ਪੈਠ ਉਂਗਲ ਦਾ ਅੰਗੂਠਾ ਠੋਕ ਗਿਆ ਉਹਦਾ ਤੇ ਇੱਕ ਮੇਰਾ ਦੇਰ ਆ ਕਾਲੂ ਮੰਤਰੀ ਕਹਿੰਦੇ ਉਹਨੂੰ ਔਰੇ ਸੇਧੇ ਵਿੱਚ ਸੱਟ ਲਾਈ ਨਾ ਰੋੜਾ ਮਾਰਿਆ ਵਿਸ਼ਾਲ ਸਿੰਘ ਕਰਨ ਨੇ ਸੁਖਚੰਨ ਸਿੰਘ ਸੁਖਚੰਨ ਸਿੰਘ ਕਰਨ ਨੇ ਵਿਸ਼ਾਲ ਸਿੰਘ ਛਾਲੀ ਨੇ ਤੇ ਬਸ ਇਹ ਤੇ ਹੁਣ ਕੀ ਹੈ ਬਲਕਿ ਪੁਲਿਸ ਨੂੰ ਕੰਪਲੇਨ ਕੀਤੀ ਤੇ ਹਾਂਜੀ ਕੰਪਲੇਟ ਕੀਤੀ ਆ ਹਾਂਜੀ ਪੁਲਿਸ ਨਹੀਂ ਆਈ ਬਾਅਦ ਵਿੱਚ ਇਹ 4 ਵਜੇ ਦੀ ਹੋ ਰਹੀ ਹੈ ਹੁਣ ਕਿੰਨਾ ਟਾਈਮ ਹੋ ਗਿਆ ਜਿਹੜਾ ਕੁਝ ਹੋਣ ਟੇਸ 8:30 9 ਦਾ ਟਾਈਮ ਹੋਣਾ ਵਾ ਪੁਲਿਸ ਨਹੀਂ ਆ ਰਹੀ ਪੁਲਿਸ ਨਹੀਂ ਆ ਰਹੀ ਪਹਿਲਾਂ ਵੀ ਸਾਡੀ ਇਹਨਾਂ ਨਾਲ ਲੜਾਈ ਹੋ ਚੁੱਕੀ ਆ ਮੇਰੇ ਮੈਂ ਸੈਬ ਸਿੰਘ ਦੇ ਨਾਲ ਕੋਡ ਮੈਰਿਜ ਕਰਵਾਈ ਆ ਮੇਰੇ ਪੇਕੇ ਪਰਿਵਾਰ ਦੇ ਨਾਲ ਰਹਿੰਦੇ ਆ ਇਹ ਮੁੰਡੇ ਜਿਹੜੇ ਆ ਉਹ ਇਹਨਾਂ ਨੂੰ ਚੁੱਕਣਾ ਦਿੰਦੇ ਆ ਅੱਗੇ ਵੀ ਹੈ ਗਈ ਸੀ ਲੜਾਈ ਦੇ ਵਿੱਚ ਆਪਾਂ ਇਹਨਾਂ ਦਾ ਨਾਂ ਨਹੀਂ ਲਿਖਵਾਇਆ ਹੁਣ ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਇਹ ਆਏ ਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਲੜੋ ਤੇ ਅਸੀਂ ਗਾੜੀ ਤੁਹਾਡੀ ਹੈਲਪ ਕਰਾਂਗੇ ਮਤਲਬ ਫੋਨ ਦੇ ਉੱਪਰ ਹੀ ਅੱਗੇ ਨਹੀਂ ਆਵਾਂਗੇ ਤੇ ਫੋਨ ਦੇ ਉੱਪਰ ਹੀ ਗੱਲਬਾਤ ਕਰਾਂਗੇ ਜੋ ਵੀ ਤੁਹਾਡੇ ਨਾਲ ਹੋਊਗਾ ਆਪਾਂ ਕਰਾਂਗੇ ਪਰ ਪੁਲਿਸ ਜਿਹੜੀ ਆ ਨਾ ਸਾਡੀ ਸੁਣਵਾਈ ਨਹੀਂ ਕਰਦੀ ਪਈ ਪਹਿਲੇ ਵੀ ਨਹੀਂ ਕੀਤੀ ਹੁਣ ਵੀ ਨਹੀਂ ਹੋਈ ਤੇ ਖਤਰਾ ਹੈ ਦੋ ਵਾਰੀ ਹਮਲਾ ਹੋ ਚੁੱਕਾ ਹੈ ਹਜੇ ਤੱਕ ਆਡੀ ਸੁਣਵਾਈ ਨਹੀਂ ਹੋਈ ਗਾਂ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਸਾਡੇ ਛੋਟੇ ਛੋਟੇ ਬੱਚੇ ਆ ਟ੍ਰੂਲ ਟ੍ਰੈਲਿੰਗ ਦਾ ਕੰਮ ਕਰਦੇ ਨੇਰੇ ਸਵੇਰੇ ਹੁੰਦੇ ਆ ਇਕੱਲੇ ਹੁੰਨੇ ਘਾਰ ਤੇ ਪਤਾ ਨਹੀਂ ਕੀ ਕਰ ਸਕਦੇ ਕੀ ਨਹੀਂ ਸਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਅਸੀਂ ਇਹ ਹੀ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ ਅਸੀਂ ਕੋਰਟ ਵਿੱਚ ਵੀ ਲਾਇਆ ਹੀ ਕੇਸ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ ਕਰਦੀ ਪਈ ਤੇ ਇਹ ਮਾਮਲਾ ਸਾਡੇ ਕੋਲ ਚੜ੍ਹਦਾ ਹੈ ਇਹ ਇਹਨਾਂ ਦੇ ਕਾਲੇ ਘਰ ਪਰ ਵਿੱਚ ਝਗੜਾ ਆ ਦੋ ਬਾਟੀਆਂ ਦਾ ਤੇ ਕੋਈ ਹੈ ਰਿਲੇਟਿਵ ਵੀ ਵੈਸੇ ਸੋਹਰਾ ਪਰਿਵਾਰ ਨਾਲ ਲੜਾਈ ਹੋਈ 2 ਐਸ ਪਰ ਦਰਖਾਸਤ ਆਈ ਉਸਨੂੰ ਨਵਾਜ ਕੇ ਇਹ ਕਾਰਵਾਈ ਕੀਤੀ ਲਈ ਇਹ ਦੀ ਦਰਖਾਸਤ ਮਿਲੀ ਹੈ ਜੇ ਆਪਾਂ ਲਾਈਨ ਕਰਨੀ ਡਿਊਟੀ ਅਫਸਰ ਇਹ ਕਹਿੰਦੇ ਪਹਿਲੇ ਵੀ ਕਿਤੇ ਹੋਇਆ ਹੋਰ ਦੀ ਇਹ ਪਹਿਲੇ ਲਵ ਮੈਰਿਜ ਹੈ ਇਹਨਾਂ ਦੀ ਤੂੰ ਥੋੜਾ ਪਰਿਵਾਰਿਕ ਡਿਸਪਿਊਟ ਹੈਗਾ ਉਸ ਤੋਂ ਹੁਣ ਕੀ ਕਰਦੇ ਕੀ ਕੀਤਾ ਹੈ ਪਰਿਵਾਰ ਨੂੰ ਬਿਰਾਦ ਹਾਂ ਪਰਿਵਾਰ ਦੋਨ ਬਲਾਦ